ਹਾਂਜੀ, welcome ਹੈ ਜੀ ਤੁਹਾਡੇ ਆਪਣੇ YouTube channel Moga pigeon ਅਠਾਹਠ ਦੇ ਵਿੱਚ। ਸੋ ਕੀ ਹਾਲ ਚਾਲ ਆ ਸਾਰੇ ਵੀਰ ਭਰਾਵਾਂ ਦਾ? ਉਮੀਦ ਕਰਦੇ ਹਾਂ ਸਾਰੇ ਵੀਰ ਭਰਾਵਾਂ ਦੇ ਜਾਨਵਰ ਵਧੀਆ ਹੋਣਗੇ। ਸੋ ਅੱਜ ਕਾਫੀ ਦਿਨਾਂ ਬਾਅਦ ਆਪਾਂ ਵੀਡੀਓ ਬਣਾਉਣ ਜਾ ਰਹੇ ਸੀਗੇ ਤੇ ਅੱਜ ਤੁਹਾਨੂੰ ਸ਼ੌਂਕ ਕਰਾਉਂਦੇ ਆ ਆਪਣੇ ਨਵੇਂ ਜਿਹੜੇ ਪੱਠਿਆਂ ਦਾ। ਤੇ ਛਤਰੀ ਆਪਾਂ ਵੀਰੇ ਆਹ ਰੰਗ ਦੀ ਲਾ ਦਿੱਤੀ ਆ ਹੁਣ। ਇਹ ਜਿਹੜੇ ਛੋਟੇ ਪੱਠੇ ਆ, ਇਹ ਆਪਾਂ ਥੱਲੇ ਇੱਥੇ ਗਜਾਈ ਜਾਂਦੇ ਆ ਤੇ ਜਿਹੜੇ ਵੱਡੇ ਪੱਠੇ ਆ, ਉਹ ਵੀ ਤੁਹਾਨੂੰ ਦਿਖਾ ਦਿੰਦੇ ਵੀਡੀਓ ਦੇ ਵਿੱਚ। ਐਤਕੀ ਆਪਾਂ ਤੈਅ ਆਹ ਲਈ ਆ। ਆ ਪੱਠੇ ਆਪਣੇ ਚੈੱਕ ਕਰੋ ਕੁਆਲਿਟੀ ਤੁਸੀਂ। ਆ ਜਿਹੜਾ ਵਿਚਲਾ ਕਾਲਾ ਚੀਨਾ, ਇਹ ਆਪਣੇ ਜਿਹੜਾ ਸਿੰਘਾਂ ਵਾਲਾ ਕਬੂਤਰ ਛੱਡਿਆ ਸੀ ਬਾਜੀ ਤੇ, ਇਹ ਉਹਦਾ ਪੱਠਾ। ਤੇ ਆਪਣੀ ਲਾਲ ਡੱਬੀ ਦਾ ਪੱਠਾ, ਇਹ ਵੀ ਲਾਲ ਡੱਬਾ ਹੀ ਆ। ਤੇ ਬਾਕੀ ਤੈਅ ਆਪਾਂ ਆਹ ਲਾ ਦਿੱਤੀ ਹੈ, ਬਸ ਤਿਆਰੀ ਫੁੱਲ ਆ ਹੁਣ ਐਤਕੀ ਬੱਚਿਆਂ ਦੀ। ਸੋ ਬਾਬਾ ਮਿਹਰ ਕਰੇ। ਚੈੱਕ ਕਰੋ ਕੁਆਲਿਟੀ ਬੱਚਿਆਂ ਦੀ ਤੇ ਤੁਹਾਨੂੰ ਦੂਜੇ ਬੱਚਿਆਂ ਦਾ ਵੀ ਸ਼ੌਂਕ ਕਰਾਉਂਦੇ ਆ। ਲਓ ਜੀ, ਦੂਜੇ ਬੱਚੇ ਆਪਣੇ ਉਹ ਲੱਗੇ ਆ ਤੇ ਐਤਕੀ ਆਪਾਂ ਝਾਲਰਾਂ ਲਾਈਆਂ ਹੋਈਆਂ ਛਤਰੀ ਦੇ ਨਾਲ, ਪੀਲੀ ਤਹਿ ਦੇ ਵਿੱਚ ਪਲੱਸ ਦਾ ਨਿਸ਼ਾਨ, ਬਲੈਕ ਪੱਟੀਆਂ ਤੇ ਛੇ ਬੱਚੇ ਆਪਣੇ ਵੱਡੇ ਜਿਹੜੇ ਉੱਤੇ ਲੱਗੇ ਹੋਏ ਆ। ਸੋ ਵੀਡੀਓ ਕਿੱਦਾਂ ਦੀ ਲੱਗਦੀ ਆ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਬਾਕੀ ਪੱਠੇ ਆਪਣੇ ਆਹ ਲੱਗੇ ਤੇ ਚੈਨਲ ਆਪਣਾ ਵੀਰੇ ਕਰ ਲਓ ਸਬਸਕ੍ਰਾਈਬ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ।